ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ ਇੱਕ ਵਾਰ ਫਿਰ। ਅੱਜ ਆਪਾਂ ਤੁਹਾਨੂੰ ਇਹ ਮਿਰਚਾਂ ਦੇ ਖੇਤ ਵਿੱਚ, ਘਰ ਵਿੱਚ ਨਹੀਂ, ਖੇਤ ਵਿੱਚ ਇਸ ਕਰਕੇ ਲੈ ਕੇ ਆਏ ਹਾਂ ਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਇਹ ਦਿਖਾਲਣਾ ਚਾਹੁੰਦਾ ਹਾਂ ਕਿ ਸੁੱਕ ਰਹੇ ਬੂਟੇ ਸੀ ਔਰ ਇਹਨਾਂ ਨੂੰ ਬੂਟਿਆਂ ਨੂੰ ਜ਼ਿਆਦਾ ਲੰਮਾ ਚਿਰ ਹਰਾ ਭਰਾ ਰੱਖਣ ਲਈ ਅਤੇ ਭਰਵਾਂ ਫਲ ਲੈਣ ਲਈ ਕੀ ਕਰਨਾ ਚਾਹੀਦਾ ਆ। ਅੱਜ ਦੀ ਵੀਡੀਓ ਦਾ ਇਹ ਵਿਸ਼ਾ ਆ। ਮੈਂ ਤੁਹਾਨੂੰ ਦੱਸਣ ਲੱਗਾ ਆ ਤਿੰਨ ਚਾਰ ਗੱਲਾਂ ਜਿਨ੍ਹਾਂ ਕਰਕੇ ਸੁੱਕੇ ਹੋਏ ਬੂਟੇ ਵੀ ਦੁਬਾਰਾ ਫਿਰ ਹਰੇ ਕਰ ਦਿੱਤੇ ਆ ਔਰ ਫਲ ਤੁਸੀਂ ਦੇਖ ਹੀ ਸਕਦੇ ਆ, ਜਿਵੇਂ ਮਿਰਚਾਂ ਨੂੰ ਲੱਗਾ ਆ। ਦੇਖੋ, ਪੱਤੇ ਗਿਣ ਲਓ ਤੇ ਫਲ ਗਿਣ ਲਓ, ਦੇਖੋ, ਇਹ ਲਓ। ਤੇ ਗੱਲਾਂ ਕੀ ਆ ਉਹ ਜਿਹੜੀਆਂ ਜਿਨ੍ਹਾਂ ਦੇ ਨਾਲ ਆਪਾਂ ਬੂਟਿਆਂ ਨੂੰ ਹਰਾ ਭਰਾ ਰੱਖ ਸਕਦੇ ਹਾਂ? ਹਾਂਜੀ, ਬੂਟਿਆਂ ਤੋਂ ਜ਼ਿਆਦਾ ਚਿਰ ਆਪਾਂ ਜਦੋਂ ਫਲ ਪ੍ਰਾਪਤ ਕਰਨਾ ਚਾਹੁੰਦੇ ਹਾਂ ਕਿ ਸਿਆਲ ਤੱਕ ਇਸੇ ਤਰ੍ਹਾਂ ਫਲ ਲੱਗਦਾ ਰਹੇ ਇਹਨਾਂ ਬੂਟਿਆਂ ਨੂੰ, ਤਾਂ ਇਹ ਜਿਹੜੀਆਂ ਗੱਲਾਂ ਆ, ਇਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਦਾ ਰਹਿੰਦਾ ਆ। ਵੈਸੇ ਇਹ ਆ, ਸਭ ਤੋਂ ਮੇਨ ਜਿਹੜੀ ਗੱਲ ਇਹ ਆ ਕਿ ਬੂਟੇ ਦੀ ਆ ਤੁਸੀਂ ਜੜ੍ਹ ਦੇਖ ਰਹੇ ਆ, ਦਿਸਦੀ ਆ ਤੁਹਾਨੂੰ। ਅੱਗੇ ਵੀ ਮੈਂ ਤੁਹਾਨੂੰ ਦੱਸਿਆ ਕਿ ਇਹ ਦੇਖੋ, ਸਾਰਿਆਂ ਦੇ ਮੈਂ ਕੀਤਾ ਆ ਇਹ ਘਰ ਵਿੱਚ, ਇਹਨਾਂ ਦਾ ਆਲਾ ਦੁਆਲਾ ਸਵਾਰ ਕੇ ਬੰਨ੍ਹ ਦੇਣਾ ਆ ਅੱਜ ਕੱਲ੍ਹ ਦੇ ਦਿਨਾਂ ਵਿੱਚ, ਕਿਉਂਕਿ ਜਦੋਂ ਇਹ ਜਿਹੜੀ ਇੱਥੋਂ ਇਹਦੀ ਜੜ੍ਹ ਨੰਗੀ ਹੁੰਦੀ ਆ, ਇੱਥੋਂ ਜਿੱਦਾਂ ਜਿੱਦਾਂ ਪਾਣੀ ਪੈ ਪੈ ਕੇ ਬਰਸਾਤ ਨੂੰ ਜੜ੍ਹ ਨੰਗੀ ਹੁੰਦੀ ਜਾਂਦੀ ਆ, ਉਸੇ ਤਰ੍ਹਾਂ ਬੂਟਾ ਸੁੱਕਣ ਲੱਗ ਜਾਂਦਾ ਆ। ਇੱਥੋਂ ਮਿੱਟੀ ਖਰਨ ਲੱਗ ਜਾਂਦੀ ਆ। ਜਿਵੇਂ ਜਿਵੇਂ ਮਿੱਟੀ ਖਰਦੀ ਜਾਂਦੀ ਆ, ਜੜ੍ਹ ਨੰਗੀ ਹੁੰਦੀ ਜਾਂਦੀ ਆ ਅਤੇ ਉਹਨੂੰ ਸੇਕ ਜ਼ਿਆਦਾ ਲੱਗਦਾ। ਤਾਂ ਸਭ ਤੋਂ ਵੱਡਾ ਜਿਹੜਾ ਕਾਰਨ ਆ ਬੂਟੇ ਦੇ ਸੁੱਕਣ ਦਾ, ਉਹ ਇਹੀ ਆ। ਇਸ ਕਰਕੇ ਵੱਧ ਤੋਂ ਵੱਧ ਇੱਥੇ ਮਿੱਟੀ ਚਾੜ੍ਹ ਕੇ ਰੱਖੀ ਜਾਵੇ ਆਲੇ ਦੁਆਲੇ। ਇਹੀ ਕੰਮ ਅਸੀਂ ਉੱਥੇ ਖੇਤ ਵਿੱਚ ਵੀ ਕੀਤਾ ਆ, ਤਾਂ ਮਿਰਚਾਂ ਦੁਬਾਰਾ ਹਰੀਆਂ ਹੋ ਗਈਆਂ। ਉਹ ਜਿਹੜੇ ਬੂਟੇ ਮੈਂ ਤੁਹਾਨੂੰ ਦਿਖਾ ਰਿਹਾ ਸੀ, ਇਹ ਮੈਂ ਘਰ ਵਿੱਚ, ਇਹ ਹਰੇਕ ਬੂਟੇ ਦੀ ਗੱਲ ਆ, ਚਾਹੇ ਕੋਈ ਵੇਲ ਆ, ਚਾਹੇ ਕੋਈ ਬੂਟਾ ਆ, ਹਰੇਕ ਦੇ ਉੱਤੇ। ਹਾਂਜੀ, ਦੂਜੀ ਜਿਹੜੀ ਗੱਲ ਮੈਂ ਤੁਹਾਨੂੰ ਦੱਸਦਾ ਆ, ਇਹ ਚੂਨਾ ਆ। ਇਹ ਥੋੜ੍ਹਾ ਥੋੜ੍ਹਾ ਚੂਨਾ ਇਸ ਤਰ੍ਹਾਂ ਆਲੇ ਦੁਆਲੇ ਪਾ ਕੇ, ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਅ ਕਰਦਾ ਆ, ਫੰਗਸ ਤੋਂ ਬਚਾਅ ਕਰਦਾ ਆ, ਹੋਰ ਵੀ ਕੀੜਿਆਂ ਮਕੌੜਿਆਂ ਤੋਂ, ਔਰ ਇਹ ਜੜ੍ਹ ਨੂੰ ਖੁਸ਼ਕ ਰੱਖਦਾ ਆ। ਇਸ ਤਰ੍ਹਾਂ ਮਿੱਟੀ ਪਾ ਦੇਣੀ ਆ, ਫਿਰ ਮਿੱਟੀ ਫਿਰ ਸਵਾਰ ਕੇ ਆਹ ਦੇਖੋ ਇਸ ਤਰ੍ਹਾਂ ਦੱਬ ਦੇਣੀ ਆ ਚੂਨਾ ਪਾ ਕੇ, ਤੇ ਬੂਟਾ ਜਿਹੜਾ ਆ ਉਹ ਦਿਨਾਂ ਦੇ ਵਿੱਚ ਹੀ ਹਰਾ ਭਰਾ ਹੋ ਜਾਏਗਾ ਦੇਖਦਿਆਂ ਦੇਖਦਿਆਂ, ਚਾਹੇ ਉਹ ਸੁੱਕ ਵੀ ਰਿਹਾ ਆ, ਪਰ ਉਹਦੀ ਟਹਿਕ ਹੀ ਹੋਰ ਹੋ ਜਾਏਗੀ ਜਦੋਂ ਤੁਸੀਂ ਇਹ ਕੰਮ ਕਰ ਦੋਗੇ। ਹਾਂਜੀ, ਤੀਸਰਾ ਜਿਹੜਾ ਕੰਮ ਆ ਉਹ ਇਹ ਸਵਾਹ ਤੁਸੀਂ ਦੇਖ ਰਹੇ ਆ, ਇਹ ਦੇਖੋ ਸਵਾਹ ਆ, ਤੇ ਇਹ ਸਵਾਹ ਨੂੰ ਆਪਾਂ ਬੂਟਿਆਂ ਦੇ ਉੱਤੇ ਪਾਉਂਦੇ ਰਹਿਣਾ ਇਸ ਤਰ੍ਹਾਂ। ਦੇਖੋ, ਇਹਦੇ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਆ। ਔਰ ਆਹ ਦੇਖੋ, ਪੱਤਿਆਂ ਦਾ ਬਚਾਅ ਹੁੰਦਾ ਆ। ਅੱਜ ਕੱਲ੍ਹ ਹਰਾ ਮੱਛਰ ਵਗੈਰਾ ਜਿਹੜਾ ਖਾਂਦਾ ਆ, ਉਹ ਬੂਟਿਆਂ ਨੂੰ ਖਾ ਨਹੀਂ ਸਕਦਾ, ਉਹਦਾ ਹਮਲਾ ਨਹੀਂ ਹੁੰਦਾ। ਦੂਜੀ ਗੱਲ, ਇਹ ਜਿਹੜੀ ਸਵਾਹ ਹੁੰਦੀ ਆ, ਇਹਦੇ ਵਿੱਚ ਸਾਰੀ ਤਰ੍ਹਾਂ ਨਾਲ ਫਾਸਫੋਰਸ ਹੁੰਦੀ ਆ, ਜੋ ਬੂਟੇ ਦੇ ਵਿੱਚ ਨਵੀਆਂ ਕੋਸ਼ਿਕਾਵਾਂ ਨੂੰ ਜਨਮ ਦਿੰਦੀ ਆ ਅਤੇ ਨਵੇਂ ਪੜਸੂਏ ਫੁੱਟਦੇ ਆ। ਜਿਵੇਂ ਤੁਸੀਂ ਇਹ ਦੇਖੋ, ਦੇਖ ਰਹੇ ਆ, ਇਹ ਸੁੱਕ ਰਿਹਾ ਬਤਾਊਂ ਸੀ ਔਰ ਇਹਨੂੰ ਫੁੱਲ ਔਰ ਫਲ ਵੀ ਦੇਖ ਲਓ ਕਿਸ ਤਰ੍ਹਾਂ ਦੇ ਬੈਂਗਣ ਲੱਗੇ ਹੋ ਆ। ਦੇਖੋ, ਇਹ ਸਵਾਹ ਜਿਹੜੀ ਆ, ਇਹ ਬਹੁਤ ਵੱਡਾ ਰੋਲ ਅਦਾ ਕਰਦੀ ਆ ਬੂਟੇ ਨੂੰ ਲੰਬਾ ਸਮਾਂ ਹਰਾ ਭਰਾ ਰੱਖਣ 'ਚ, ਤਾਂ ਕਿ ਅਸੀਂ ਸਿਆਲ ਤੱਕ ਇਹਨਾਂ ਤੋਂ ਫਲ ਪ੍ਰਾਪਤ ਕਰਦੇ ਰਹੀਏ। ਇਹ ਜਿਹੜੇ ਮੈਂ ਤੁਹਾਨੂੰ ਇਹ ਕੰਮ ਦੱਸ ਰਿਹਾ ਆ, ਇਹ ਆਪਾਂ ਬੇਲਾਂ, ਬੂਟਿਆਂ, ਸਾਰੀ ਤਰ੍ਹਾਂ ਦਿਆਂ ਦੇ ਕਰ ਸਕਦੇ ਹਾਂ ਕਿ ਆਪਾਂ ਇਹਨਾਂ ਤੋਂ ਜ਼ਿਆਦਾ ਚਿਰ ਫਲ ਲੈ ਲਈਏ ਔਰ ਇਹ ਹਰੇ ਭਰੇ ਰਹਿਣ। ਇਹ ਬਹੁਤ ਅਸਰ ਪਾਉਂਦਾ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਆ, ਇਹ ਦੇਖੋ ਬੂਟਿਆਂ 'ਤੇ ਮੈਂ ਕਿਸ ਤਰ੍ਹਾਂ ਮਿੱਟੀ ਲਾਈ ਹੋ ਆ, ਉਹਨਾਂ ਦੀਆਂ ਜੜ੍ਹਾਂ ਦੇਖੋ, ਹਰੇਕ ਬੂਟੇ ਦੀਆਂ ਜੜ੍ਹਾਂ ਦੇਖੋ। ਇਹ ਮਿਰਚਾਂ ਘਰ ਵਿੱਚ ਆ, ਖੇਤ 'ਚ ਵੀ ਆਪਾਂ ਇਹੀ ਕੀਤਾ ਆ। ਤੇ ਦੂਜਾ ਇਹ ਆ, ਇੱਕ ਹੋਰ ਆਖਰੀ, ਇਸ ਤਰ੍ਹਾਂ ਦੇ ਸੁਰਾਖ ਮਾਰ ਸਕਦੇ ਹਾਂ ਆਪਾਂ ਚਾਰ ਚਾਰ, ਪੰਜ ਪੰਜ। ਆਹ ਦੇਖੋ, ਆਹ ਦੇਖੋ, ਇਹ ਸਾਰੇ ਪਾਸੇ ਇਸ ਤਰ੍ਹਾਂ ਦੇ ਜਦੋਂ ਸੁਰਾਖ ਆਪਾਂ ਮਾਰ ਦੇਣੇ ਆ, ਇਹ ਬਹੁਤ ਮਦਦ ਕਰਦੇ ਆ। ਔਰ ਸੁਰਾਖ ਮਾਰਨ ਤੋਂ ਬਾਅਦ ਫਿਰ ਆਪਾਂ ਨੇ ਮਿੱਟੀ ਨੂੰ ਥਾਪੜ ਦੇਣਾ ਇਸ ਤਰ੍ਹਾਂ। ਇਹ ਦੇਖੋ, ਇਹ ਸੁਰਾਖ, ਇੱਥੋਂ ਨਾ ਹਵਾ ਪਾਣੀ ਦਾ ਆਉਣਾ ਜਾਣਾ ਬਣਿਆ ਰਹਿੰਦਾ ਆ ਔਰ ਬੂਟਾ ਜਿਹੜਾ ਆ ਆਪਣੀ ਤਹਿ ਫੜ ਕੇ ਰੱਖਦਾ। ਦੇਖੋ ਜੜ੍ਹ ਕਿਸ ਤਰ੍ਹਾਂ ਮਜ਼ਬੂਤ ਹੋ ਗਈ ਆ। ਔਰ ਇਹ ਬੂਟਾ ਆਪਾਂ ਨੂੰ ਘੱਟੋ ਘੱਟ ਦਸੰਬਰ ਤੱਕਰ ਫਲ, ਜਨਵਰੀ ਤਾਈਂ ਫਲ ਦਿੰਦਾ ਰਹੇਗਾ। ਇਸੇ ਤਰ੍ਹਾਂ ਨਵੇਂ ਪੜਸੂਏ ਫੁੱਟਦੇ ਰਹਿਣਗੇ। ਜਿਵੇਂ ਤੁਸੀਂ ਦੇਖ ਰਹੇ, ਦੇਖੋ ਫੁੱਲ ਕਿਸ ਤਰ੍ਹਾਂ ਖਿੜ ਰਹੇ ਆ। ਤੇ ਵੀਡੀਓ ਸਾਡੀ ਤੁਹਾਨੂੰ ਅੱਜ ਦੀ ਕਿਸ ਤਰ੍ਹਾਂ ਲੱਗੀ? ਹੁਣ ਤਾਂ ਸਿਆਲ ਵਾਲੀਆਂ ਸਬਜ਼ੀਆਂ ਦਾ ਮੌਸਮ ਆ ਗਿਆ ਆ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜਿਹੜੀਆਂ ਵੀ ਆਪਾਂ ਹੁਣ ਲਗਾਵਾਂਗੇ। ਤੇ ਕਮੈਂਟ ਕਰਕੇ ਦੱਸਣਾ। ਜੇਕਰ ਨਵੇਂ ਹੋ ਚੈਨਲ 'ਤੇ ਤਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਉਹੀ ਵੀਡੀਓ ਬਣਾਈ ਦੀ ਜਿਹੜਾ ਕੰਮ ਆਪ ਕਰੀਏ। ਬੂਟਿਆਂ ਨੂੰ ਜ਼ਿਆਦਾ ਸਮਾਂ ਆਪਣਿਆਂ ਨੂੰ ਹਰੇ ਭਰੇ ਰੱਖਣ ਲਈ ਮੇਰੇ ਦੱਸੇ ਹੋਏ ਕੰਮ ਜ਼ਰੂਰ ਕਰੋ। ਸਤਿ ਸ੍ਰੀ ਅਕਾਲ।